ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਹਰਵੇਲ ਦੇ ਕੋਲ। ਠੀਕ ਹੈ ਜੀ। ਅੱਜ ਪਸ਼ੂ ਦੋਸਤੋ ਘੱਟੋ ਘੱਟ ਵੀ ਤੁਹਾਨੂੰ 6 ਨਗ ਦਿਖਾ ਦਾਂਗੇ। 6 ਦੀਆਂ 6 ਮੱਝਾਂ ਝੋਟੀਆਂ ਨੇ, ਸੋਏ ਸਵਾਏ ਨਗ ਨੇ। ਪੂਰੀ ਡਿਟੇਲ ਆਪਾਂ ਵੀਰ ਹਰਵੇਲ ਦੇ ਨਾਲ ਸਾਂਝੀ ਕਰ ਲਾਂਗੇ ਜਾਣਕਾਰੀ। ਸੋ ਅੱਜ ਵੀਡੀਓ ਦੋਸਤੋ 19 ਅਗਸਤ ਨੂੰ ਆਪਾਂ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ 8:30 ਵਜੇ ਮਾਰਨਿੰਗ ਸਮਾਂ ਹੈਗਾ। ਸੋ ਪਸ਼ੂ ਜਿਹੜਾ ਵੀ ਭਾਅ ਪੜਤੇ ਦੇ ਵਿੱਚ ਪਸੰਦ ਆਊਗਾ ਤੁਹਾਨੂੰ, ਆਪਦੀ ਹੱਕ ਸਮਝ ਕੇ ਤਸੱਲੀ ਕਰ ਲਿਓ ਤੁਸੀਂ ਘਰ ਵਿਜ਼ਿਟ ਕਰਕੇ। ਹਰ ਵਾਰ ਇੱਕੋ ਇੱਕ ਅਪੀਲ ਆਪਣੀ ਹੁੰਦੀ ਆ। ਸੋ ਆਓ ਕਰਦੇ ਹਾਂ ਗੱਲਬਾਤ ਵੀਰ ਹਰਵੇਲ ਦੇ ਨਾਲ। ਸਭ ਤੋਂ ਪਹਿਲਾਂ ਵੀਰ ਹਰਵੇਲ, ਕੀ ਹਾਲ ਚਾਲ ਨੇ ਭਰਾ?
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਆ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ?
ਠੀਕ ਠਾਕ। ਅੱਛਾ ਬਾਈ ਹਰਵੇਲ, ਇੱਕ ਗੱਲ ਇਹ ਜ਼ਰੂਰ ਆਪਣੇ ਭੈਣ ਭਰਾਵਾਂ ਨੂੰ ਨੋਟ ਕਰਾ ਦੇ, ਕਿਉਂਕਿ ਵਪਾਰ ਦੀ ਲਾਈਨ ਆ ਤੇ ਕਿਸੇ ਪਾਸਿਓਂ ਵੀ ਵੀਰਾਂ ਨੇ ਆਉਣਾ, ਹਰੀਕੇ ਆਉਣਾ, ਜੋੜ ਸਿੰਘ ਵਾਲੇ ਆਉਣਾ, ਰਸਤੇ ਬਾਰੇ ਦੱਸ ਦਈਏ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਗੀ, ਪਹੁੰਚ ਮਤਲਬ ਵੀ ਵਧੀਆ ਹੋ ਜੂਗੀ, ਕਿਸੇ ਤਰ੍ਹਾਂ ਦਾ ਕੋਈ ਰਸਤਾ ਨਹੀਂ ਟੁੱਟਾ, ਬੰਦ ਨਹੀਂ ਹੋਇਆਗਾ।
ਹਾਂਜੀ। ਸੰਧੂ ਸਾਹਿਬ ਜੀ, ਪਹਿਲਾਂ ਤਾਂ ਬਹੁਤ ਹੀ ਯਾਨੀ ਕਿ ਮਾੜੀ ਗੱਲ ਆ ਜਿਹੜਾ ਆਪਣੇ ਕਿਸਾਨ ਭਰਾਵਾਂ ਦਾ ਜਾਨੀ ਮਾਲੀ ਨੁਕਸਾਨ ਹੋਣ ਦਿਆ, ਤਾਂ ਹੋਰ ਵੀ ਇਸ ਚੀਜ਼ ਦਾ ਬਹੁਤ ਜ਼ਿਆਦਾ ਪ੍ਰਭਾਵ ਪਿਆ ਵਾ।
ਹਾਂ ਹਾਂ, ਬਹੁਤ
ਤਾਂ ਵਾਹਿਗੁਰੂ ਦੀ ਮਿਹਰ ਆ ਕਿ ਕੱਲ੍ਹ ਜਿਹੜਾ ਆਪਾਂ ਹਰੀਕੇ ਪੱਤਨ ਤੋਂ ਘੜੁੰਮ ਲਾਗੇ ਪਿੰਡ ਆ ਕੁੱਤੀ ਵਾਲਾ, ਯਾਨੀ ਕਿ ਇੱਥੋਂ ਜੇ ਬੰਨ ਟੁੱਟਣ ਦੇ ਪੂਰੇ ਚਾਂਸ ਵੱਧ ਗਏ ਸੀਗੇ, ਇੱਕ ਜ਼ੀਰੋ ਪੁਆਇੰਟ 'ਤੇ ਆ ਗਿਆ ਸੀਗਾ ਕਿ ਹੁਣ ਵੀ ਟੁੱਟ ਗਿਆ, ਹੁਣ ਵੀ ਟੁੱਟ ਗਿਆ।
ਬਿਲਕੁਲ। ਆਹੋ। ਹੂੰ। ਆਹ।
ਪਰ ਚਲੋ ਸੰਗਤ ਨੇ ਬਹੁਤ ਮਿਹਨਤ ਕੀਤੀ, ਤਾਂ ਪਬਲਿਕ ਨੇ, ਸਾਡੇ ਪ੍ਰਸ਼ਾਸਨ ਨੇ, ਜਿੰਨੇ ਵੀ ਇੱਥੋਂ ਲੋਕਲ ਏਰੀਆ ਦੇ ਨੇ, ਉਹਨਾਂ ਨੇ ਹਰ ਤਰ੍ਹਾਂ ਦੀ ਸੰਭਵ ਕੋਸ਼ਿਸ਼ ਕੀਤੀ, ਤਾਂ ਉਸ ਚੀਜ਼ ਨੂੰ ਆਪਾਂ ਪਾਣੀ ਟੁੱਟਣ ਤੋਂ ਮਤਲਬ ਜਿਹੜੇ ਬਚਾਇਆ ਗਿਆ।
ਹਾਂ। ਹੂੰ। ਬਿਲਕੁਲ। ਮਤਲਬ ਅੱਗੇ ਉਹਨਾਂ ਨੇ ਤੋੜੇ ਤਾੜੇ ਲਾ ਕੇ ਨਾ ਅੱਗੇ ਅਰੇਂਜਮੈਂਟ ਕਰਕੇ।
ਬਿਲਕੁਲ ਬੰਨ ਰੈਕ ਬਣਾ ਬਣਾ ਕੇ ਰਾਤ ਵੀ ਮਿਹਨਤ, ਅਸੀਂ ਵੀ ਗਏ ਸੀਗੇ, ਤਾਂ ਵਾਹਿਗੁਰੂ ਦੀ ਮਿਹਰ ਨਾਲ ਜਿਹੜਾ ਬਚਾਅ ਹੋ ਗਿਆ ਤੇ ਪਾਣੀ ਦਾ ਲੈਵਲ ਹੁਣ ਟਿਕਿਆ ਹੋਇਆ ਤੇ ਜਿਸ ਤਰ੍ਹਾਂ
ਹਾਂ ਹਾਂ ਹਾਂ, ਬਚਾਓ ਟਿਕਿਆ ਹੈ। ਉਹ ਆਂਦੇ ਸੀ ਵੀ ਇੱਕ ਦੋ ਦਿਨ, ਮਤਲਬ ਕਿ ਇੱਕ ਦਿਹਾੜੀ ਰਾਤ ਕੱਢ ਗਿਆ ਨਾ ਬੰਨ, ਤੇ ਦੋ ਤਿੰਨਾਂ ਥਾਵਾਂ ਤੋਂ ਜਿਹੜਾ ਟੁੱਟਣਾ ਉਹ ਬਚਾਅ ਹੋ ਜਾਊਗਾ।
ਕੱਢ ਗਿਆ ਬਿਲਕੁਲ। ਤੇ ਉਸ ਚੀਜ਼ ਨੂੰ ਯਾਨੀ ਕਿ ਸੰਗਤ ਨੇ ਬਹੁਤ ਜ਼ਿਆਦਾ ਯਾਨੀ ਕਿ ਸਹਿਯੋਗ ਦਿੱਤਾ ਉੱਥੇ, ਬਜ਼ੁਰਗ, ਬੱਚੇ, ਭਰਾ, ਯਾਨੀ ਕਿ ਸਾਰਿਆਂ ਨੇ ਰਲ ਮਿਲ ਕੇ ਜਿੰਨਾ ਵੀ ਕਿਸੇ ਦਾ ਹਿੱਸਾ ਸੀਗਾ ਉਹਨੇ ਪਾਇਆ ਉੱਥੇ, ਤਾਂ ਵਾਹਿਗੁਰੂ ਦੀ ਮਿਹਰ ਨਾਲ ਬਚਾਅ ਹੋ ਗਿਆ।
ਹਾਂ ਹਾਂ, ਬਿਲਕੁਲ ਬਿਲਕੁਲ
ਤਾਂ ਬਾਕੀ ਜੇ ਇਸ ਲੈਵਲ 'ਤੇ ਪਾਣੀ ਰਿਹਾ ਤਾਂ ਵਾਹਿਗੁਰੂ ਦੀ ਮਿਹਰ ਆ, ਬਚਾਅ ਹੀ ਰਹੂਗਾ।
ਬਿਲਕੁਲ ਬਿਲਕੁਲ।
ਤਾਂ ਬਾਕੀ ਕੋਈ ਗੱਲ ਨਹੀਂ, ਸੇਮ ਹੀ ਆ ਕੰਡੀਸ਼ਨ ਪਹਿਲਾਂ ਵਾਂਗੂ, ਜਿਸ ਤਰ੍ਹਾਂ ਰਸਤੇ ਸਾਰੇ ਖੁੱਲ੍ਹੇ ਨੇ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ
ਸੋ ਬਿਲਕੁਲ ਜੀ, ਆਵਾਜਾਈ ਜਿਹੜੀ ਆ ਦੋਸਤੋ ਚੱਲਦੀ ਆ।
ਚੱਲਦੀ ਆ,
ਕਿਸੇ ਵੀਰ ਨੇ ਪਸ਼ੂ ਖਰੀਦਣ ਲਈ ਇੱਕ ਮੇਨ ਪਰਪਸ ਇਹ ਸੀ ਵੀ ਜਾਣਕਾਰੀ ਜ਼ਰੂਰ ਦੇ ਦਈਏ ਇੱਧਰ ਏਰੀਏ ਦੇ ਹੋਣ ਦੇ ਨਾਂ ਤੇ ਵੀ ਕਿਸੇ ਤਰ੍ਹਾਂ ਦੀ ਕੋਈ ਆਵਾਜਾਈ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ, ਟਰਾਂਸਪੋਰਟ ਵਧੀਆ ਚੱਲਦੀ ਆ।
ਕੋਈ ਦਿੱਕਤ ਨਹੀਂ।
ਸੋ ਕਿਸੇ ਵੀਰ ਨੇ ਵਹੀਕਲ ਤੇ ਆਉਣਾ, ਪਸ਼ੂ ਵਪਾਰ ਦਾ ਕੰਮ ਆ, ਪਸ਼ੂ ਖਰੀਦਣਾ ਚਾਹੁੰਦੇ ਹੋ, ਕਿਸੇ ਕੰਮ ਧੰਦੇ ਹੋਰ ਵੀ ਆਉਣਾ, ਤੇ ਵਧੀਆ ਆਵਾਜਾਈ ਚੱਲਦੀ ਆ ਦੋਸਤੋ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ।
ਤਾਂ ਕੋਈ ਗੱਲ ਨਹੀਂ, ਮਾਝੇ ਏਰੀਏ ਨੂੰ ਕਦੀ ਵੀ ਆ ਸਕਦੇ, ਕੋਈ ਦਿੱਕਤ ਨਹੀਂ। ਹਰੀਕਿਆਂ ਵਾਲੇ ਸਾਈਡ ਤੋਂ ਕੋਈ ਦਿੱਕਤ ਨਹੀਂ, ਆਉਣ ਜਾਣ ਸੇਮ ਹੀ ਆ।
ਬਿਲਕੁਲ ਜੀ, ਠੀਕ ਆ ਜੀ।
ਤਾਂ ਬਾਕੀ ਬਚਾਅ ਵਾ।
ਬਾਕੀ ਮਹਾਰਾਜ ਭਲੀ ਕਰੇ। ਤੇ ਬਾਈ ਹਰਵੇਲ, 5 ਪਸ਼ੂ ਵਿਕਾਊ ਅੱਜ।
ਸੰਧੂ ਸਾਹਿਬ, ਵੈਸੇ ਪਸ਼ੂ ਤਾਂ 8-9 ਨੇ, ਆਪਾਂ 6-7 ਦੀ ਡਿਟੇਲ ਆ ਜਿਹੜੀ ਦੇਵਾਂਗੇ, ਤੇ ਇੱਕ ਗਾਂ ਜਿਹਦੇ ਵਿੱਚ ਸਾਹੀਵਾਲ ਬਹੁਤ ਸੋਹਣੀ ਆ, ਤਾਂ ਉਹ ਵੀ ਆਪਾਂ ਦਿਖਾਵਾਂਗੇ।
ਹਾਂਜੀ, ਲਓ ਜੀ। ਹਾਂਜੀ, ਚਲੋ ਜੀ।
ਸੋ ਕਰਦੇ ਹਾਂ ਦੋਸਤੋ ਸਟਾਰਟ ਆਪਾਂ ਪਸ਼ੂਆਂ ਤੋਂ। ਪਹਿਲੇ ਨੰਬਰ ਤੇ ਦੋਸਤੋ ਇੱਕ ਨੀਲੀ ਰਾਵੀ ਦੀ ਮੱਝ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ।
ਆ ਦੇ ਦੇ।
ਢੇਲੀ ਮੱਝ ਆ ਨੀਲੀ ਰਾਵੀ ਦੀ। ਸੋ ਪੂਰੀ ਡਿਟੇਲ ਆਪਾਂ ਸਾਂਝੀ ਤੁਹਾਡੇ ਨਾਲ ਕਰ ਦਿੰਦੇ ਆ। ਠੀਕ ਆ ਹਰਵੇਲ ਬਾਈ, ਪਹਿਲੇ ਨੰਬਰ ਤੇ ਵੀਰੇ ਆਪਣੇ ਕੋਲ ਇਹ ਹੈਗੀ ਨੀਲੀ ਰਾਵੀ ਦੀ ਢੇਲੀ।
ਇਹ ਸੰਧੂ ਸਾਹਿਬ ਮੀਨੀ ਉਹੀ ਨੀਲੀ ਰਾਵੀ ਢੇਵੀ, ਬਿਲਕੁਲ ਬਿੱਲੀ ਮਣਕੀ ਅੱਖ ਆ, ਤਾਂ ਨੀਲੀ ਦੀ ਆ ਇਹ।
ਹਾਂ, ਅੱਛਾ ਜੀ, ਤੀਜਾ ਸੂਆ ਸੂਈ।
ਤਾਂ ਤੀਜੇ ਸੂਏ ਸੂਈ ਆ। ਇਹਦੇ ਥੱਲੇ ਇਸ ਟਾਈਮ 7 ਤੋਂ 8 ਲੀਟਰ ਜਿਹੜਾ ਦੁੱਧ ਰੈਡੀ ਆ ਤੇ ਚੋਣ ਇੱਕ ਨੰਬਰ ਆ।
ਹੂੰ ਹੂੰ
ਸੂਈ ਨੂੰ ਅੱਜ ਇਹਨੂੰ 15 ਕੁ ਦਿਨ ਹੋ ਗਏ ਆ, 16।
ਬੱਚਾ ਕੀ ਪਾਇਆ ਥੱਲੇ?
ਪਿੱਛੇ ਕੱਟੀ ਆ, ਬਹੁਤ ਸੋਹਣੀ ਆ।
ਕੱਟੀ। ਲਓ ਜੀ, ਮਗਰ ਕੱਟੀ ਆ ਦੋਸਤੋ।
ਤੇ ਬਾਕੀ ਇਹਨੂੰ ਆਪਾਂ ਖੋਲ ਕੇ ਦਿਖਾ ਦਿੰਦੇ ਆ, ਚੁਆਈ ਬਹੁਤ ਵਧੀਆ।
ਤੇ 15 ਕੁ ਦਿਨ ਦਾ ਸਮਾਂ ਹੋ ਗਿਆ, ਬਾਕੀ 8 ਕਿਲੋ ਦੁੱਧ ਹਾਜ਼ਰ ਹੈ, ਠੀਕ ਆ।
ਸੂਈ ਨੂੰ ਹੋ ਚੱਲਿਆ ਆ ਆਏਗਾ ਇਸ ਟਾਈਮ ਆ ਗੁਰਦੇ ਕੋਲ।
8 ਕਿਲੋ ਹਾਜ਼ਰ ਆ, ਥਣ ਲੇਵਾ ਸੋਹਣਾ ਹੈ, ਢੇਲੀ ਆ ਦੋਸਤੋ, ਠੀਕ ਆ। ਫਿਕਸ ਸਿੰਗ ਨੇ। ਬਾਕੀ ਨੀਲੀ ਰਾਵੀ ਦੇ ਵਿੱਚ ਥੋੜੀ ਓਵਰ ਵਾਈਟਨੈਸ ਬੇਸ਼ੱਕ ਵੱਧ ਵੇਖਣ ਦੇ ਵਿੱਚ ਵੀ ਨਜ਼ਰ ਆ ਜਾਊਗੀ, ਦੱਸਣਾ ਵੀ ਫਰਜ਼ ਆ।
ਪਰ ਬੱਚੇ ਸੋਹਣੇ ਪਾਲੂਗੀ।
ਬਾਕੀ ਚਵਾ ਚੰਗਾ, ਚਵਾ ਕਿੱਦਾਂ ਨਿਕਲਿਆ ਬਾਈ?
ਚੁਆ ਸੰਧੂ ਸਾਹਿਬ ਬਹੁਤ ਵਧੀਆ, ਚੋਣ ਬੀਬੀ ਭੈਣ ਕੋਈ ਵੀ ਚੁਆਈ ਇਹਦੀ ਕਰ ਸਕਦੀ ਆ।
ਲਓ ਜੀ, ਤੇ ਸਭ ਤੋਂ ਵੱਡੀ ਗੱਲ ਆ ਦੋਸਤੋ, ਰੇਟ ਜੈਨੂਅਨ ਜੇ ਜਾਇਜ਼ ਰੇਟ ਅੱਜ ਬਾਈ ਹਰਵੇਲ ਦੇ ਰਿਹਾ।
ਤਾਂ ਪੋਲੀ ਇੱਕ ਨੰਬਰ,
ਸੋ ਬਿਲਕੁਲ ਵਾਜਬ ਰੇਟਾਂ ਦੇ ਉੱਪਰ ਹੈ, ਠੀਕ ਆ। ਤੇ ਕਿਉਂਕਿ ਪੈਸਾ ਜਿਹੜਾ ਦੋਸਤੋ ਨਜਾਇਜ਼ ਨਹੀਂ ਖਰਚ ਕੀਤਾ ਜਾਊਗਾ, ਜਾਇਜ਼ ਲੱਗੂਗਾ ਤੇ ਜਾਇਜ਼ ਵੀ ਬਿਲਕੁਲ ਚੰਗੀ ਚੀਜ਼ ਤੇ ਲੱਗੂਗਾ। ਆਹ ਵੇਖੋ, ਇਹ ਮੱਝ ਆ ਤੇ ਹਾਈਟ ਕੱਦ ਮੀਡੀਅਮ ਤੁਸੀਂ ਅਕਾਊਂਟ ਕਰ ਲਓ।
ਬਹੁਤ ਸੋਹਣਾ।
ਪਤਲਾ ਚੰਮ ਹੈਗਾ, ਚਮੜੀ ਬਿਲਕੁਲ ਪਤਲੀ ਆ, ਥਣ ਲੇਵੇ ਦੀ ਬੜੀ ਸਾਫ਼ ਤੇ ਆਹ ਫੇਸ ਕੁਆਲਿਟੀ ਹੈ ਜੀ, ਠੀਕ ਆ। ਬਾਕੀ ਆਹ ਥਣ ਲੇਵਾ ਦੇਖੋ ਜੀ। ਲਓ ਜੀ,
ਚਲੋ ਲੈ ਜਾਓ ਸੰਧੂ ਸਾਹਿਬ, ਚੋਣ ਨੂੰ ਇਹਨੂੰ ਕੋਈ ਵੀ ਚੁਆਈ ਕਰ ਸਕਦਾ, ਇਹਦੀ ਇੰਨੀ ਪੋਲੀ ਆ, ਠੰਡੀ।
ਠੀਕ ਆ। ਅੱਛਾ ਹਰਵੇਲ ਬਾਈ, ਅੱਜ 8 ਕਿਲੋ ਜਿਹੜਾ ਖੁੱਲਾ ਡੋਲਾ ਜਿਹੜਾ ਹੈ।
ਹਾਂ ਬਿਲਕੁਲ ਸੰਧੂ ਸਾਹਿਬ, 8 ਦੇ ਲਗਭਗ ਜਿਹੜਾ ਇਹਦੇ ਥੱਲੇ ਦੁੱਧ ਆ ਚੱਲ ਰਿਹਾ ਵਾ, ਤੇ ਜੇ ਸੰਭਾਲ ਹੋ ਜੇ ਤਾਂ ਇਹ ਪਸ਼ੂ ਵੱਧ ਸਕਦਾ ਵਾ।
ਹਾਂ, ਅੱਛਾ,
ਤੇ ਬਾਕੀ ਸੰਧੂ ਸਾਹਿਬ ਮੁੱਲ ਇਹਦਾ ਲੈ ਦੇ 55,500 ਰੁਪਇਆ।
ਤੇ ਭਰਾ ਕਿੰਨਾ ਮੁੱਲ ਫਿਰ ਕੀ ਕਰਦਾ? 56.5।
ਹਾਂਜੀ ਲੈ ਦੇ।
ਠੀਕ ਹੈ ਜੀ, ਤਾਜੀ ਸੂਈ ਆ ਦੋਸਤੋ, 56.5 ਤੇ ਮਗਰ ਕੱਟੀ।
ਮਗਰ ਇਹ
ਕੱਟੀ ਦਿਖਾਓ ਜੀ, ਆਹ ਕੱਟੀ ਵੇਖੋ, ਠੀਕ ਆ। 15 ਦਿਨਾਂ ਦਾ ਸੂਆ ਹੈ, 15 ਦਿਨਾਂ ਦੀ ਸੂਈ ਆ ਦੋਸਤੋ, ਆਹ ਵੇਖੋ ਮਗਰ ਕੱਟੀ ਆ, ਠੀਕ ਆ।
ਹਾਂ ਆਪ ਗੁਰਪ੍ਰੀਤ ਸਾਹਿਬ।
ਤੇ ਇਸ ਤੋਂ ਬਾਅਦ ਅਗਲੀ ਤੁਹਾਨੂੰ ਇੱਕ ਹੋਰ,
ਸੰਧੂ ਸਾਹਿਬ ਇਹ ਭਲੂਣ ਝੋਟੀ ਆ, ਮੂੰਹੋਂ ਚੌਗੀ ਆ, ਸੂਈ ਆ, ਪਿੱਛੇ ਮੇਲ ਕਾਫ ਆ, ਇਹ ਕੱਟਾ ਆ ਗਿਆ।
ਲਓ ਜੀ, ਇਹ ਕੱਟਾ ਨੀਲੀ ਰਾਵੀ ਦਾ, ਟੇਢਾ ਕੱਟ ਕੱਟੇ ਦਾ ਵੇਖੋ ਦੋਸਤੋ, ਠੀਕ ਆ।
ਹਾਂਜੀ ਨੀਲੀ ਰਾਵੀ ਦਾ ਕੱਟਾ ਆ ਗਿਆ।
ਮਗਰ ਕੱਟਾ ਪੂਰਾ ਟੌਪ ਦਾ ਤੇ ਨੀਲੀ ਰਾਵੀ ਦੀ ਮੱਝ ਤੁਹਾਨੂੰ ਦਿਖਾਵਾਂਗੇ ਟੇਢੇ ਕੱਟ ਦੇ ਵਿੱਚ, ਪਹਿਲਾ ਸੂਆ ਸੂਈ। ਤੇ ਦਿਨ ਕਿੰਨੇ ਦੱਸਿਆ ਜੀ?
ਇਹ ਸੰਧੂ ਸਾਹਿਬ ਹੋ ਗਏ 3-4 ਦਿਨ ਸੂਈ ਨੂੰ।
3-4 ਦਿਨ ਹੋ ਗਏ ਆ। ਤੇ ਬੌਲਾ ਹੀ ਹੈ ਕਿ ਆ ਗਈ ਦੁੱਧ ਤੇ
ਨਹੀਂ ਦੁੱਧ ਤੇ ਆਉਂਦੇ ਹੀ ਆ ਹੌਲੀ ਹੌਲੀ।
ਹੈਗਾ 8-7 ਕਿਲੋ ਹੋਣਾ।
ਹਾਂਜੀ ਸੰਧੂ ਸਾਹਿਬ 7 ਲੀਟਰ 7.5 ਦੇ ਥੱਲੇ ਝੋਟੀ ਥੱਲੇ।
ਠੀਕ ਹੈ ਜੀ।
ਹਾਂਜੀ
ਝੋਟੀ ਕੋਲ ਦੁੱਧ ਜਿਹੜਾ ਦੋਸਤੋ ਇਸ ਟਾਈਮ ਬਿਲਕੁਲ 7 7.5 ਜਿਹੜਾ ਦੁੱਧ ਹੈਗਾ।
ਸੰਧੂ ਸਾਹਿਬ
ਤੇ ਪਹਿਲਣ ਝੋਟੀ ਸੂਈ ਆ, ਨਵੀਂ ਝੋਟੀ ਆ, ਸਿੰਗੀ ਸੁੰਗੀ ਸੋਹਣੀ ਆ, ਹਾਈਟ ਮੀਡੀਅਮ ਆ ਬਿਲਕੁਲ। ਹਵਾਨੇ ਦੀ ਤੁਹਾਨੂੰ ਦਿੱਖ ਦਿਖਾਉਣੀ ਇੱਕ ਵਾਰੀ, ਹਵਾਨਾ ਦਿਖਾਉਣੇ ਆ, ਕਾਫੀ ਸੋਹਣਾ। ਤੇ ਆਹ ਇੱਕ ਵਾਰੀ ਫੇਸ ਕੁਆਲਿਟੀ ਵੇਖੋ ਜੀ।
ਆਹ ਦੇਖੋ ਗੋਪੀ, ਥੋੜਾ ਜਿਹਾ ਐ ਨੂੰ ਕਰਕੇ ਅੱਗੋਂ ਘੁਮਾਈ ਬਾਈ, ਐ ਨੂੰ ਕਰਕੇ ਭਰਾ ਪਿੱਛੇ ਉਧਰ ਨੂੰ ਜਾਇਓ ਮਾੜਾ ਜਿਹਾ। ਆਹ ਵੇਖੋ, ਐ ਨੂੰ ਲੈ ਜਾ।
ਸੰਧੂ ਸਾਹਿਬ, ਇਹਦੇ ਤੋਂ ਬੱਚੇ ਲੈਣੇ ਹੁਣ ਬਹੁਤ ਵਧੀਆ,
ਬੱਚਾ ਹੁਣ ਵੀ ਤਕਰੀਬਨ ਕਾਫੀ ਸੋਹਣਾ ਪਾਇਆ, ਪੂਰੀ ਮਾਰਕਿੰਗ ਜਾਇਜ਼ ਮਾਰਕਿੰਗ ਆ ਕੱਟੇ ਦੀ।
ਬਹੁਤ ਸੋਹਣਾ। ਬਾਕੀ ਚਵਾ ਬਹੁਤ ਵਧੀਆ, ਮੂੰਹੋਂ ਚੌਕੀ।
ਠੀਕ ਆ, ਮੂੰਹੋਂ ਚਾਰ ਦੰਦ। ਆਹ ਬੈਕ ਸਾਈਡ ਤੋਂ ਜਿਹੜੀ ਲੇਵਟੀ ਆ ਦੋਸਤੋ, ਤੁਸੀਂ ਦੇਖ ਕੇ ਚੈੱਕ ਕਰੋ, ਥਣ ਬਿਲਕੁਲ ਮੁੱਠੀ। ਆ ਜਾਓ।
ਅਜੇ ਸੰਧੂ ਸਾਹਿਬ ਝੋਟੀ ਖੁੱਲੂਗੀ, ਭਾਲ ਪੈਣ ਦੀ ਅਜੇ। ਚੋਣ ਬਹੁਤ
ਬਾਕੀ ਚੰਗੀ ਸੇਵਾ ਹੈ ਵੀ ਪਹਿਲਣ ਝੋਟੀ ਆ ਵੀ 9-10 ਰਮਾਨ ਨਾਲ ਦਿੱਤੀ ਜਾਊਗੀ।
ਆਹ ਸੰਧੂ ਸਾਹਿਬ ਦੇਣਾ ਚਾਹੀਦਾ ਇਹਨਾਂ ਦਾ।
ਹਾਂ
ਬਾਕੀ ਵੀਰ ਮੇਰੇ ਆ ਕੇ ਦੋ ਟਾਈਮ ਆਪਦੀ ਤਸੱਲੀ ਕਰਨ, ਗਰੰਟੀ ਤੇ ਪਸ਼ੂ ਮੰਗਾ ਸਕਦੇ ਆ।
ਹਾਂ
ਬਾਕੀ ਸੰਧੂ ਸਾਹਿਬ ਆਪਾਂ ਗਰੰਟੀ ਦੇ ਸਕਦੇ ਆ ਥਣ ਦੀ, ਪਿੱਛੇ ਦੀ, ਚੁਆ ਦੀ।
ਆਹ ਲਓ ਵੀ ਦੋਸਤੋ, ਥਣ ਲੇਵੇ ਦੀ ਪੂਰੀ ਗਰੰਟੀ ਆ, ਚਵਾ ਚਬੂ ਇੱਕ ਨੰਬਰ ਚੰਗਾ ਨਿਕਲੂਗਾ।
ਹਾਂ, ਬਾਕੀ ਦੁੱਧ ਆਪਣੀ ਸੇਵਾ ਦਾ ਸੰਧੂ ਸਾਹਿਬ ਹੁੰਦਾ ਵਾ।
ਤੇ ਦੁੱਧ ਸੇਵਾ ਦਾ ਵੀਰ ਕਹਿੰਦਾ ਵੀ 10 ਚੋਲੋ 9 ਚੋਲੋ, ਉੱਥੋਂ ਸੇਵਾ। ਬਾਕੀ ਮਗਰ ਕੱਟਾ ਚੰਗਾ, ਡੇਢੇ ਚੀਰ ਦੇ ਵਿੱਚ ਮਗਰ ਕੱਟਾ ਮੇਲ ਕਾਫ, ਕਾਫੀ ਪਸੰਦ ਆਊਗਾ ਤੁਹਾਨੂੰ। ਤੇ ਇਹਦਾ ਹਰਵੇਲ ਮੁੱਲ ਕੀ ਭਰਾ ਰਹੂਗਾ?
ਆ ਮੁੱਲ ਸੰਧੂ ਸਾਹਿਬ ਇਹਦਾ 61,500 ਰੁਪਈਆ, 62,000 ਰੁਪਈਆ ਇਹਦਾ ਮੁੱਲ ਆ, ਉਹਦੇ 'ਚ ਆਪਾਂ ਮਾਨਤਾਨ ਕਰ ਦਾਂਗੇ, ਮਾਨਤਾਨ ਹੋ ਜਾਊਗਾ।
62,000 ਦੇ ਵਿੱਚੋਂ ਮਾਨਤਾਨ। ਠੀਕ ਹੈ, 62,000 ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ। ਸੋ ਬਿਲਕੁਲ ਨਾਰਮਲ ਰੇਟ, ਗਾਵਾਂ ਵਾਲੇ ਰੇਟ ਆ ਅੱਜ ਮੱਝਾਂ ਝੋਟੀਆਂ ਦੇ, ਬਿਲਕੁਲ ਜਾਇਜ਼ ਰੇਟ ਤੇ ਪਹਿਲਾਂ ਝੋਟੀਆਂ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਮੱਝ ਤੁਹਾਨੂੰ ਦਿਖਾਉਣੇ ਆ ਅਗਲੀ। ਤੇ ਸੂਆ ਇਹ ਵੀ ਸੂਈ ਹੈ ਜੀ,
ਇਹ ਸੰਧੂ ਸਾਹਿਬ ਤੀਜੇ ਸੂਏ ਸੂਈ ਆ ਤੇ ਬਹੁਤ ਜ਼ਿਆਦਾ ਕੱਦ ਵਜਨ ਆ, ਵੱਡੀ ਆ।
ਤੀਜਾ ਸੂਆ ਸੂਈ, ਇੱਕ ਹੋਰ ਮੱਝ ਤੁਹਾਨੂੰ ਦਿਖਾਉਣੇ ਆ ਜੀ। ਠੀਕ ਆ, ਵੱਡੇ ਕੱਦ ਕੱਢਦੀ ਹੈ। ਤੇ ਦਿਨ ਕਿੰਨੇ ਹੋ ਗਏ ਮਗਰ ਬੱਚਾ ਦੱਸ ਦਿਓ ਜੀ।
ਸੰਧੂ ਸਾਹਿਬ ਇਹਨੂੰ ਅੱਜ ਕੋਈ 17-18 ਦਿਨ ਸੂਈ ਨੂੰ ਹੋ ਗਏ ਆ।
ਹਾਂ
ਦੁੱਧ 9 ਤੋਂ 10 ਲੀਟਰ ਇਹਦੇ ਥੱਲੇ ਆ, ਖੁੱਲਾ ਡੁੱਲਾ, ਚੋਣ ਬਹੁਤ ਵਧੀਆ, ਕੋਈ ਵੀ ਪਸ਼ੂ ਨੂੰ ਇਹਨੂੰ ਗਰੰਟੀ ਤੇ ਮੰਗਵਾ ਸਕਦਾ ਹਾਂਜੀ,
ਠੀਕ ਹੈ ਜੀ, ਠੀਕ ਹੈ। 15-17 ਦਿਨ ਹੋ ਗਏ ਆ ਜੀ। ਤੇ 9-10 ਕਿਲੋ ਦੁੱਧ ਜਿਹੜਾ ਦੋਸਤੋ ਬਿਲਕੁਲ ਹਾਜ਼ਰ ਆ, ਖੁੱਲਾ ਦੁੱਧ 9-10 ਕਿਲੋ ਜਿਹੜਾ ਚਵਾਈ ਕਰੋਗੇ ਤੁਸੀਂ, ਠੀਕ ਆ।
ਖੁੱਲਾ, ਭਾਰੀ ਬੋਡੀ ਦੀ ਆ,
ਤੇ ਵਜਨ ਵਜਨ ਤੁਸੀਂ ਆ ਵੀਡੀਓ ਦੇ ਵਿੱਚ ਦੇਖ ਲਓ, ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਲਓ, ਸਿੰਗਾਂ ਦੀ ਬਣਤਰ, ਮੂੰਹ ਮੱਥਾ ਆਹ ਦੇਖੋ ਜੀ। ਤੇ ਚਵਾ ਵੀਰ ਕਿਸੇ ਪਾਸੇ ਕੋਈ ਧਾਰਾਂ ਘੱਟ ਵੱਧ ਹੈ,
ਕੋਈ ਬਿਲਕੁਲ ਨਹੀਂ ਜੀ ਸੰਧੂ ਸਾਹਿਬ, ਧਾਰ ਦੀ ਆਪਣੀ ਗਰੰਟੀ ਰਹੂਗੀ
ਠੀਕ ਆ। ਬਾਕੀ ਆਹ ਜਿਹੜਾ ਥਣ ਦੇਵਾ ਜੀ,
ਸੰਧੂ ਸਾਹਿਬ, ਗਰੰਟੀ ਆ, ਚਵਾ ਪੋਲਾ ਨਿਕਲੂਗਾ, ਧਾਰ ਪੋਲੀ ਨਿਕਲੂਗੀ, ਬਿਲਕੁਲ ਕੋਈ ਪੂਛ ਛੱਟਾ ਨਹੀਂ, ਬਿਲਕੁਲ ਸੰਧੂ ਸਾਹਿਬ ਮਿੱਠਾ, ਕੋਈ ਵੀ ਇਹਨੂੰ ਚੋ ਸਕਦਾ।
ਮਿਲਦੀ ਮੁਲਦੀ ਆ ਬਿਲਕੁਲ ਮਿੱਠੀ ਆ, ਠੀਕ ਆ। ਲਓ ਵੀ ਦੋਸਤੋ, ਲੈ ਜਾਓ ਬਈ ਗੋਪੀ ਭਾ ਤੋਂ, ਠੀਕ ਆ। ਤੇ ਬਿਲਕੁਲ ਜਿਹੜੀ ਦੋਸਤੋ ਪਤਲੇ ਪਿੰਡੇ ਦੇ ਵਿੱਚ ਇਹ ਵੀ ਮੱਝ ਤੀਜਾ ਸੂਆ ਸੂਈ ਆ, ਠੀਕ ਆ।
ਹਰਿਆਣੇ ਦੀਆਂ ਝੋਟੀਆਂ ਨੂੰ ਮਾਲਕ ਆਉਂਦੀ ਆ ਫੁੱਲ।
ਠੀਕ ਆ, ਹਾਈਟ ਵਧੀਆ, ਹਾਈਟ ਪੂਰੀ ਵੱਡੀ ਆ, ਠੀਕ ਹੈ ਜੀ। ਵੱਡੀ ਹਾਈਟ ਆ, ਮੀਡੀਅਮ ਤੋਂ ਤਾਂ ਤੁਸੀਂ ਜੱਜਮੈਂਟ ਕਰਿਓ, ਮੀਡੀਅਮ ਤੋਂ ਪਲੱਸ ਹਾਈਟ। ਬੱਚਾ ਇਹਦਾ ਕਿੱਧਰ ਗਿਆ ਜੀ?
ਇਹਦਾ ਸੰਧੂ ਸਾਹਿਬ ਬੱਚਾ ਉਹ ਆ ਉੱਧਰ ਖੜਾ।
ਠੀਕ ਹੈ, ਠੀਕ ਹੈ।
ਹਾਂਜੀ,
ਬੱਚਾ ਜਿਹੜਾ ਤੀਸਰੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਦੋਸਤੋ ਇਹ ਮੱਝ ਦਿਖਾਈ ਆ, 15 ਤੋਂ 17 ਕੁ ਦਿਨ ਆਹ ਕੱਟਾ ਮਗਰ, ਕੱਟਾ ਮੇਲ ਕਾਫ ਆ।
ਇਹਦਾ ਇਹ ਬੱਚਾ ਕੱਟਾ ਜੀ। ਹਾਂਜੀ,
ਆਹ ਬੱਚਾ ਤੁਸੀਂ ਦੇਖ ਲਓ। ਲਓ ਜੀ, ਠੀਕ ਆ। ਇਸ ਤੋਂ ਬਾਅਦ ਬਾਈ ਹਰਵੇਲ ਅਗਲਾ ਪਸ਼ੂ ਆਪਣੇ ਕੋਲ।
ਇਹਦਾ ਸੰਧੂ ਸਾਹਿਬ ਮੁੱਲ ਆਪਾਂ ਦੱਸ ਦਈਏ।
ਦੱਸੋ ਜੀ, ਦੱਸੋ।
ਮੁੱਲ ਸੰਧੂ ਸਾਹਿਬ ਇਹਦਾ 61,000 ਰੁਪਏ ਉਹ ਚੋਂ ਮਾਨਤਾਨ ਹੋਊਗਾ।
61,000 ਦੇ ਵਿੱਚੋਂ ਮਾਨਤਾਨ ਹੋ ਜੂਗਾ।
ਹਾਂਜੀ, ਮਾਨਤਾਨ ਹੋਊਗਾ ਸੰਧੂ ਸਾਹਿਬ। ਬਸ ਆਪਾਂ ਇੱਕ ਜਾਇਜ਼ ਮੁੱਲ ਰੱਖਿਆ ਕਿ ਬਿਲਕੁਲ ਅੱਜ ਜਿਹੜਾ ਆਪਾਂ ਪਸ਼ੂ ਸੇਲ ਕਰ ਦੇਣੇ।
ਹਾਂ, ਲਓ ਜੀ, 60, 61, 56 ਜਿਹੜੇ ਦੋਸਤੋ ਨਾਰਮਲ ਰੇਟ ਅੱਜ ਬਿਲਕੁਲ ਵਾਜਬ ਰੇਟਾਂ ਦੇ ਉੱਤੇ, ਬਿਲਕੁਲ ਸੱਜਰ ਮੱਝਾਂ ਝੋਟੀਆਂ। ਤੇ ਅਗਲੀ ਚੌਥੇ ਨੰਬਰ ਤੇ ਆਪਣੇ ਕੋਲ ਜਿਹੜੀ ਆ ਗਈ।
ਸੰਧੂ ਸਾਹਿਬ ਇਹ ਦੂਜੇ ਸੂਏ ਝੋਟੀ ਨੇ ਸੂਣਾ ਗਰੰਟੀ ਨਾਲ।
ਅੱਛਾ ਜੀ, ਠੀਕ ਹੈ,
ਆਪਾਂ ਆਪਣੇ ਹੀ ਮਤਲਬ ਕਿਸੇ ਸੱਜਣ ਤੋਂ ਝੋਟੀ ਲਈ ਆ, ਖਾਸ ਬੰਦੇ ਤੋਂ, ਘਰ ਦੇ ਵਿੱਚੋਂ ਆਈ ਆ, ਤਾਂ ਨੋ ਡਾਊਟ ਕੋਈ ਸ਼ੱਕ ਨਹੀਂ ਇਹਦੇ 'ਚ ਹੈਗਾ।
ਠੀਕ ਹੈ। ਹਾਂ ਹਾਂ
ਅਜੇ ਚੀਜ਼ਾਂ ਪੂਰੀਆਂ ਭਰੂਗੀ ਥੱਲਿਓ,
ਸੂਆ ਦੂਜਾ ਸੂਣਾ, ਦਿਨ ਲੈ ਜੂ ਹਫਤਾ ਕੋਈ।
ਸੂਆ ਹਫ਼ਤਾ ਖੜੂਗੀ ਆ ਤੁਹਾਨੂੰ ਸਭ ਬਣੂਗੀ ਬਹੁਤ ਜ਼ਿਆਦੀ।
ਠੀਕ ਹੈ ਜੀ। ਇੱਕ ਹਫਤਾ ਭਰਾਵੋ ਬਾਕੀ ਅਜੇ ਸੂਣ ਚ, ਦੂਜਾ ਸੂਆ ਸੈਕੰਡ ਟਾਈਮਰ ਜਿਹੜੀ ਇਹ ਝੋਟੀ ਸੂਣੀ ਆ। ਬਾਕੀ ਪਿੱਠ ਪੁੜਾ ਵੇਖੋ ਤੁਸੀਂ, ਥਣ ਲੇਵਾ ਤੁਹਾਨੂੰ ਦਿਖਾਉਣੇ ਆ।
ਅਜੇ ਸੰਧੂ ਸਾਹਿਬ ਇਹ ਚੀਜ਼ਾਂ ਤੁਸੀਂ ਚੈੱਕ ਕਰੋ, ਪੂਰੀਆਂ ਭਰਨੀਆਂ ਨੇ।
ਠੀਕ ਆ ਜੀ, ਪੂਰਾ ਫਸ ਜੂਗੀ ਲੇਵਾ ਹੈ ਪੂਰਾ HF ਬਹਿੜਾ ਵਾਂਗੂ। ਆਹ ਵਿਖਾਓ ਅੱਗੋਂ ਮਾੜਾ ਮੂੰਹ ਮੱਥਾ ਦਿਖਾਈਏ, ਆਹ ਕਰੋ ਚੈੱਕ।
ਬਹੁਤ ਸੋਹਣੀ ਹੈ
ਲਓ ਜੀ, ਠੀਕ ਆ। ਤੇ ਪੂਰੀ ਗੁਲਾਈ ਦੇ ਵਿੱਚ ਪੂਰੀ ਗੋਲ ਸ਼ੇਪ ਆ, ਰਾਜੀ ਰੂਜੀ ਪੂਰੀ ਆ ਦੋਸਤੋ, ਵਜਨ ਵੁਜਨ ਪੂਰਾ ਹੈ। ਆਹ ਥਣ ਉਲਟ ਬਹਿਣੀ ਵਾਲੇ ਪਾਸਿਓਂ ਚੈੱਕ ਕਰੋ ਜੀ।
ਸੰਧੂ ਸਾਹਿਬ, ਬਹੁਤ ਵਧੀਆ। ਇਹਨੂੰ ਆਪਾਂ ਟਿੱਪ ਕੇ ਵੀ ਦਿਖਾਉਣਾ ਤਾਂ ਦਿਖਾ ਸਕਦੇ ਹਾਂ।
ਲਓ ਜੀ,
ਲੈ ਆਓ ਗੁਰਪ੍ਰੀਤ, ਟਿੱਪ ਕੇ ਦਿਖਾ ਦਈਏ।
ਲਿਆਓ ਜੀ। ਠੀਕ ਆ।
ਅੱਗੇ ਸੰਧੂ ਸਾਹਿਬ, ਸੰਧੂ ਸਾਹਿਬ ਇਹ ਚੀਜ਼ਾਂ ਦੀ ਆਪਣੀ ਥਾਣ ਦੀ, ਚਵਾ ਦੀ ਤੇ ਭਾਰ ਦੀ ਗਰੰਟੀ ਰਹੂਗੀ।
ਤੇ ਭਾਰ ਪਿੱਛੇ ਦੂਜੇ ਤੀਜੇ ਦੀ ਕਿਸੇ ਪਾਸਿਓਂ। ਹਾਂ, ਵੈਸੇ ਮਾੜਾ ਕਦੀ ਪਸ਼ੂ ਦੋਸਤੋ ਭਾਰ ਪਿੱਛੇ ਵਾਲਾ ਤਾਂ ਤੁਸੀਂ ਜਿਹੜਾ ਨਾ ਵਰਕਾ ਪਾੜ ਦਈਏ ਆਪਾਂ ਵੀ ਕੋਈ ਮਾੜੀ ਚੰਗੀ ਚੀਜ਼ ਤੇ ਇੱਥੇ ਆਉਣੀ ਨਹੀਂ ਗੀ।
ਸੰਧੂ ਸਾਹਿਬ ਜੇ ਕੋਈ ਆਪਾਂ ਨੂੰ ਇਹੋ ਜਿਹੀ ਚੀਜ਼ ਮਿਲ ਵੀ ਜਾਵੇ, ਆਪਾਂ ਵੀਡੀਓ ਤੇ ਨਹੀਂ ਉਹਨੂੰ ਸੇਲ ਕਰਦੇ।
ਬਿਲਕੁਲ ਜੀ, ਬਿਲਕੁਲ। ਸੋ ਫਿਲਹਾਲ ਹੁਣ ਇਹਨੂੰ ਤਿੱਪਿਆ ਜਾਊਗਾ ਦੋਸਤੋ, ਤਿੱਪ ਕੇ ਤਸੱਲੀ ਕਰਵਾ ਦਿੱਤੀ ਜਾਊਗੀ।
ਬਹੁਤ ਸੋਹਣੀ ਝੋਟੀ ਹੈ, ਸ਼ੌਕੀਨ ਆ
ਸੋ ਆਹ ਬਣੇ ਰਹੋ ਜੀ ਵੀਡੀਓ ਦੇ ਨਾਲ, ਤਸੱਲੀ ਕਰ ਲਿਓ। ਜੇ ਖਰੀਦਦਾਰ ਵੀਰ ਨੇ ਖਰੀਦਣਾ ਪਸ਼ੂ, ਗੱਭਣ ਪਸ਼ੂ ਆ, ਆਨਲਾਈਨ ਖਰੀਦਣਾ, ਜ਼ਿੰਮੇਵਾਰੀ ਤਾਂ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਬਾਕੀ ਆਹ ਵੇਖੋ, ਆਹ ਲਓ ਜੀ,
ਸੰਧੂ ਸਾਹਿਬ, ਚੋਣ ਇੰਨੀ ਵਧੀਆ ਨਿਕਲੂਗੀ ਨਾ,
ਆਹ ਮਗਰਲੇ ਥਣ ਵੇਖੋ ਜੀ। ਠੀਕ ਆ, ਆਹ ਤਿੱਪਣ ਤੇ ਤੁਸੀਂ ਵੇਖ ਹੀ ਸਕਦੇ ਹੋ ਦੋਸਤੋ, ਚੰਗੀ ਸੋਹਣੀ ਮੋਟੀ ਧਾਰ ਤੇ ਪੋਲੀ ਬਿਨਾਂ ਕਿਸੇ ਭੂਰ ਛੱਟੇ ਤੋਂ।
ਬਹੁਤ ਵਧੀਆ, ਫਿਰ ਕੋਈ ਭੂਰ ਛੱਟਾ ਨਹੀਂ। ਆਹ ਲਓ
ਆਹ ਵੇਖੋ ਮੋਟੀ ਚਵਾਈ ਅਗਲੇ ਥਣਾਂ ਦੀ।
ਸੰਧੂ ਸਾਹਿਬ, ਬਹੁਤ ਚੰਗੀ ਉਮੀਦ ਕਰ ਸਕਦੇ ਆਪਾਂ ਇਹਦੇ ਤੋਂ ਦੁੱਧ ਦੀ ਵੀ,
ਲਓ ਜੀ, ਇਹ ਤਸੱਲੀ ਵਾਲੇ ਪਸ਼ੂ ਆ ਦੋਸਤੋ, ਵੀ ਕੋਈ ਇਹ ਨਹੀਂ ਹੈਗਾ ਵੀ ਭੂਰ ਛੱਟਾ ਹੋਵੇ ਤਿੱਪਣ ਤੇ ਤਸੱਲੀਆਂ ਕਰਾਉਂਦੇ ਫਿਰੀਏ, ਉਹ ਕੰਮ ਨਹੀਂਗਾ।
ਭੂਰ ਛੱਟਾ ਕੋਈ ਨਹੀਂ।
ਠੀਕ ਆ, ਤਸੱਲੀ ਵਾਲੀ ਚੀਜ਼ ਆ, ਇੱਕ ਨੰਬਰ ਚਵਾਈ ਨਿਕਲੂਗੀ, ਪੋਲੀ ਜਿਹੜੀ ਬਿਲਕੁਲ ਰੂੰ ਵਰਗੀ। ਸੋ ਲੈ ਆਓ ਬਾਹਰ ਜੀ।
ਸੰਧੂ ਸਾਹਿਬ ਦੁੱਧ ਦੀ ਵੀ ਇਹਦਾ ਚੰਗਾ ਰਿਕਾਰਡ ਰਿਹਾ ਮੱਝ ਦਾ, ਇਹਦਾ ਪਹਿਲੇ ਪਹਿਲੇ ਝੋਟੀ ਦਾ ਹੀ ਇਹਦਾ ਚੰਗਾ ਰਿਕਾਰਡ ਸੀ।
ਹਾਂ ਬਿਲਕੁਲ ਜੀ, ਬਿਲਕੁਲ। ਤੇ ਪਹਿਲਣ ਝੋਟੀ ਨੇ ਵੀ ਵੀਰਾਂ ਦਾ ਵੀ ਸੋਹਣਾ ਦੁੱਧ ਪਾਇਆ, ਕਿਉਂਕਿ ਝੋਟੀ ਦੋਸਤੋ ਜਿਹੜਾ ਪਸ਼ੂ ਰਾਜੀ ਆ, ਵਜਨ ਵੁਜਨ ਚ ਜਾਨ ਦੇ ਵਿੱਚ ਦੁੱਧ ਕੱਢਣਾ ਹੀ ਉਹਨੇ ਆ। ਆਹ ਵੇਖੋ, ਠੀਕ ਆ।
ਅਜੇ ਸੰਧੂ ਸਾਹਿਬ ਹਫਤੇ ਤੋਂ ਹਫਤੇ ਦੇ ਲਗਭਗ ਖੜੂਗੀ, ਚੰਗੀ ਬਣੂਗੀ। ਮੁੱਲ ਸੰਧੂ ਸਾਹਿਬ ਇਹਦਾ ਆਪਾਂ ਦੱਸ ਦਈਏ।
ਲਓ ਜੀ ਦੋਸਤੋ, ਮੁੱਲ ਦੱਸੋ ਬਈ ਹਰਵੇਲ।
ਸੰਧੂ ਸਾਹਿਬ ਮੁੱਲ ਇਹਦਾ 75,000 ਰੁਪਇਆ, ਉਹ 'ਚੋਂ ਮਾਨਤਾਨ ਕਰਾਂਗੇ ਆਪਾਂ।
ਠੀਕ ਹੈ ਜੀ, 75,000 ਚੋਂ ਮਾਨਤਨ।
ਹਾਂਜੀ, ਮਾਨਤਾਨ ਹੋ ਜੂ ਖੁੱਲਾ।
ਠੀਕ ਹੈ, 75,000 ਚੋਂ ਮਾਨਤਨ ਜਿਹੜਾ ਦੋਸਤੋ, ਜਿਹੜੀ ਤੁਹਾਨੂੰ ਆਪਾਂ ਗੱਭਣ ਵਿਖਾਈ ਹੈ ਝੋਟੀ, ਇਹਦੇ ਵਿੱਚ ਮਾਨਤਨ ਜਿਹੜਾ ਹੋ ਜਾਊਗਾ 75,000।
ਬਾਕੀ ਸੰਧੂ ਸਾਹਿਬ ਕੋਈ ਸ਼ੱਕ ਨਹੀਂ ਝੋਟੀ ਦੇ ਵਿੱਚ, ਨਾ ਕੋਈ ਭਾਰ ਨਾ ਕੋਈ ਥਣ ਵੱਧ ਘੱਟ।
ਠੀਕ ਆ। ਹਾਂ, ਲਓ ਜੀ, ਬਾਕੀ ਭਾਰ ਪਿੱਛੇ ਦੀ ਤਾਂ ਕੋਈ ਗੱਲ ਹੀ ਨਹੀਂ ਦੋਸਤੋ, ਪਹਿਲਾਂ ਜ਼ਿਕਰ ਕਰਤਾ ਹੈ। ਸਾਫ ਸੁਥਰਾ ਪਸ਼ੂ ਆਊਗਾ, ਕੋਈ ਕਮੀ ਪੇਸ਼ੀ ਕੋਈ ਔਰ ਹੋਈ ਤੇ ਜ਼ਰੂਰ ਪਸ਼ੂ 'ਚ ਦੱਸੀ ਜਾਊਗੀ ਮੌਕੇ ਤੇ। ਠੀਕ ਆ, ਲਓ ਜੀ ਖੋਲੋ। ਹਰਵੇਲ ਭਾਈ, ਸੂਆ ਸੂਈ ਹੈ ਕਿ
ਸੰਧੂ ਸਾਹਿਬ ਇਹਨੇ ਤੀਜੇ ਸੂਏ ਸੂਣਾ, ਅਜੇ 12-13 ਦਿਨ ਦੀ ਕੱਚੀ ਆ।
ਤੀਜਾ ਸੂਆ?
ਇਹ ਸੰਧੂ ਸਾਹਿਬ ਮੈਂ ਆਪਣੇ ਪਿੰਡੋਂ ਹੀ ਮੱਝ ਲਈ ਹੈ।
12-13 ਦਿਨ ਹਜੇ ਸਮਾਂ ਪਿਆ ਹੈ।
ਡੱਕ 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 ਡੱਕ।
ਦੋ ਰੋਕ ਲਓ ਭਾਈ, ਰੋਕ ਲਓ 2 ਮਿੰਟ। ਆ ਦੇਖੋ, ਅੱਛਾ ਭਾਈ ਹਰਵੇਲ, ਤੀਜਾ ਸੂਆ ਸੂਣਾ ਤੇ ਦਿਨ ਹਜੇ ਲੈ ਜੂ
ਤੀਜਾ ਸੂਆ ਸੰਧੂ ਸਾਹਿਬ ਸੂਣਾ ਨੇ। ਦਿਨ ਹਜੇ ਸੰਧੂ ਸਾਹਿਬ ਇਹਦੇ ਸਮਾਂ ਪੂਰਾ ਹੋਣ 'ਚ 12 ਦਿਨ ਪਏ ਆ।
12 ਦਿਨ।
ਹਾਂਜੀ, ਬਾਕੀ ਸੰਧੂ ਸਾਹਿਬ ਦੁੱਧ ਇਹ ਵੀ ਕਰਮਾਂ ਵਾਲੀ 12-13 ਲੀਟਰ ਨਾਰਮਲ, ਤੇ ਨੀਲੀ ਦਾ ਪੱਖ ਰੱਖਦੀ ਹੈ।
ਠੀਕ ਆ। ਠੀਕ।
ਅੱਖਾਂ ਵੀ ਦੋਵਾਂ ਦੇ ਵਿੱਚ ਜਿਹੜੇ ਜਵਾਬ ਨੇ, ਤੇ ਪੈਰਾਂ ਤੋਂ ਵੀ ਆਪਾਂ ਲਾਈਏ।
ਸਿੰਘ ਸੁੰਗ ਥੋੜੇ ਜਿਹੇ ਖੁੱਲੇ ਆ ਨਾ ਆਪਣੇ।
ਹਾਂ, ਸਿੰਘ ਜੱਚਦਾ ਆਪਣੀ ਬਾਡੀ ਦੇ ਹਿਸਾਬ ਨਾਲ ਜੀ ਨਾ। ਬਾਕੀ ਸੰਧੂ ਸਾਹਿਬ ਜੇ ਰੇਟ ਆਪਾਂ ਵੇਖਾਂਗੇ ਤਾਂ ਰੇਟ ਵੀ ਜੱਚਦਾ ਇਹਦਾ।
ਰੇਟ ਭਾਅ ਪੜਤਾ ਵੀ ਬਿਲਕੁਲ ਜੈਨੂਅਨ ਜੇਜ ਰੇਟ ਹੈ।
ਬਾਕੀ ਚੰਗੀ ਭਾਰੀ ਬਾਡੀ ਦੀ ਆ,
ਠੀਕ ਹੈ ਜੀ, ਤੇ ਵਜਨ ਲੋਡ ਪੂਰਾ ਹੈ ਭਰਾਵੋ।
ਪੂਰਾ
ਆਹ ਕਰੋ ਚੈੱਕ, ਬੇਨ ਬੂਨ ਮੱਝ ਦੀ, ਐ ਚਮੜੀ ਵੇਖੋਗੇ ਬਿਲਕੁਲ ਪਤਲੀ, ਪਤਲਾ ਚਾਮਾ ਦੋਸਤੋ।
ਪਤਲੀ ਆ। ਚਲੋ
ਤੇ ਹਜੇ ਘੱਟੋ ਘੱਟ ਵੀ ਹਫਤਾ, 8 ਦਿਨ, 10 ਦਿਨ।
ਨਹੀਂ ਸੰਧੂ 12 ਦਿਨ ਇਹਦਾ ਸਮਾਂ ਪੂਰਾ ਹੋਣ ਚ ਪਿਆ, ਇਹ ਚੀਜ਼ ਪੂਰੀ ਭਰੂਗੀ ਇਹ।
ਅੱਛਾ।
ਤੇ ਚੋਣ ਵੀ ਇੱਕ ਨੰਬਰ ਨਿਕਲੂ। ਚਲੋ ਤਪਾ ਦਿੰਦੇ ਆਪਾਂ ਮੜੀ।
ਲਓ ਜੀ, ਚੋਣ ਪਾਈ ਜਾਂਦਾ ਵੀ ਇੱਕ ਨੰਬਰ ਨਿਕਲੂਗੀ ਦੋਸਤੋ। ਮੈਂ ਤੀਜਾ ਸੂਆ ਸੂਣੀ ਆ ਤੇ ਬਿਲਕੁਲ ਪਤਲੇ ਚੰਮ ਦੇ ਵਿੱਚ, ਵਜਨ ਲੋਡ ਪੂਰਾ, ਭਾਰੀ ਆ। ਠੀਕ ਆ ਜੀ, ਸਰੀਰਕ ਪੱਖੋਂ ਵੇਖੀਏ ਤੇ ਫੁੱਲ ਭਾਰੀ।
ਸੰਧੂ ਸਾਹਿਬ ਇਹ ਭੈਣ ਭਰਾਵਾਂ ਦਾ ਬਹੁਤ ਵਹਿਮ ਹੁੰਦਾ ਵੀ ਸੂਇਆ ਪਸ਼ੂ ਹੋਵੇ ਗੱਭਣ ਨਾ ਹੋਵੇ। ਸੰਧੂ ਸਾਹਿਬ ਜਿਹੜਾ ਗੱਭਣ ਆ ਉਹਨੇ ਸੂਣਾ, ਤੇ ਜਿਹੜਾ ਸੂਇਆ ਪਸ਼ੂ ਆ ਉਹ ਤਕਰੀਬਨ ਜੇ ਜ਼ਿਆਦਾ ਚੰਗਾ ਨਿਕਲ ਆਇਆ ਤਾਂ ਰੇਟ ਹੀ ਉਹਦਾ ਪਤਾ ਨਹੀਂ ਕਿੰਨਾ ਫਰਕ ਪੈ ਜਾਂਦਾ।
ਬਿਲਕੁਲ। ਹਾਂ ਹਾਂ, ਬਿਲਕੁਲ ਬਿਲਕੁਲ। ਬਾਕੀ ਦੋਸਤੋ ਕੋਈ ਵੀਰ ਹੱਥ ਨਹੀਂ ਲਵਾਉਂਦਾ ਹੈਗਾ ਸਾਈ ਬਿਆਨਾ ਕਰਨ ਤੋਂ ਪਹਿਲਾਂ, ਪਰ ਇੱਥੇ ਤਸੱਲੀ ਜਿਹੜੀ ਆ ਤਿੱਪ ਕੇ ਪਹਿਲਾਂ ਕਰਵਾਈ ਜਾਂਦੀ ਆ, ਇਹ ਵੀ ਜ਼ਰੂਰ ਤੁਸੀਂ ਧਿਆਨ ਰੱਖੋ।
ਤੇ
ਬਾਕੀ ਕਿਸੇ ਵੀਰ ਨੇ ਪਸ਼ੂ ਖਰੀਦਣਾ, ਗੱਭਣ ਪਸ਼ੂ, ਤੇ ਤਿੱਪੋ ਪਹਿਲਾਂ, ਸਾਈ ਬਿਆਨਾ ਕਰਕੇ ਤਿੱਪ ਕੇ ਤਸੱਲੀ ਕਰੋ। ਫਿੱਟ ਪੈਂਦਾ ਤੇ ਖਰੀਦਿਆ ਕਰੋ, ਨਹੀਂ ਪੈਂਦਾ ਤੇ ਨਾ ਖਰੀਦਿਆ ਕਰੋ। ਇੱਥੇ ਜਿਹੜੀ ਤਸੱਲੀ ਆ ਤੁਹਾਨੂੰ ਆਪੇ ਤਿੱਪ ਕੇ ਕਰਾਈ ਜਾਂਦੀ ਆ।
ਇਹ ਸੰਧੂ ਸਾਹਿਬ ਆ ਵੇਖੋ, ਅਜੇ ਪੂਰਾ ਸ਼ਹਿਦ ਹੈ ਇਹਦਾ।
ਲਓ ਜੀ,
ਇਹ ਵੀ ਸੰਧੂ ਸਾਹਿਬ ਚੋਣ ਬਹੁਤ ਵਧੀਆ ਨਿਕਲੂ।
ਸ਼ਹਿਦ ਦੋਸਤੋ, ਤਿੱਪਣ ਤੇ ਸ਼ਹਿਦ ਆ, ਤੁਸੀਂ ਆ ਦੇਖ ਸਕਦੇ ਹੋ।
ਆਹ ਦੇਖੋ ਜੀ, ਧਾਰ ਇਹਦੀ ਬਹੁਤ ਮੋਟੀ ਪਊਗੀ।
ਠੀਕ ਆ,
ਤੁਸੀਂ ਇਹ ਵੇਖੋ ਵੀ ਜੇ ਸ਼ਹਿਦ ਇੰਨਾ ਸੰਘਣਾ, ਇੰਨੀ ਮੋਟੀ ਪੈ ਸਕਦੀ ਧਾਰ,
ਲਓ ਜੀ, ਬਰੀਕ ਵਾਲਾਂ ਵਰਗੀ ਧਾਰ ਨਹੀਂ ਦੋਸਤੋ, ਵੀ ਸ਼ਹਿਦ ਆ ਹਜੇ ਤੁਸੀਂ ਵੇਖੋਗੇ।
ਕੋਈ ਧਾਰ ਵੱਧ ਘੱਟ ਨਹੀਂ ਨਿਕਲੂਗੀ।
ਚਲੋ ਜੀ, ਬਸ ਕਰੀਏ ਮੈਂ ਤਾਂ ਨਾ। ਠੀਕ ਆ ਜੀ, ਤੇ ਤਿੱਪਣ ਇੱਕ ਨੰਬਰ ਆ ਦੋਸਤੋ। ਠੀਕ ਆ, ਜਿਹੜੇ ਵੀਰ ਨੇ ਖਾਸ ਤੌਰ ਤੇ
ਸਾਹਿਬ, ਇਹ ਆਪਣੀ ਮੱਝ ਵੇਖੀ ਅੱਖਾਂ ਨਾਲ, ਬਹੁਤ ਭਰਦੀ ਆ। ਦੁੱਧ ਦਾ ਵੀ ਚੰਗਾ ਇਹਦਾ 12-13 ਲੀਟਰ ਦਾ ਹੈ।
ਖਲੋਣੀ ਦੱਸਣ ਦੀ ਹੈ ਵੀ ਲੇਵਾ ਲੂਆ ਭਰੂਗੀ ਪੂਰਾ ਅਜੇ।
ਭਰੂਗੀ, ਫੁੱਲ ਭਰੂਗੀ।
ਬਿਲਕੁਲ ਬਿਲਕੁਲ।
ਚੋਣ ਦੀ ਆਪਣੀ ਗਰੰਟੀ ਰਹੂਗੀ ਥਾਂ ਵਾਲੀ।
ਅੱਛਾ ਹਰਵੇਲ ਭਰਾ, ਕਿੰਨਾ ਮੁੱਲ ਫਿਰ ਇਹਦਾ, ਡਿਮਾਂਡ ਕੀ ਰਹੂਗੀ?
ਸੰਧੂ ਸਾਹਿਬ, ਮੁੱਲ ਇਹਦਾ 61,000 ਰੁਪਈਆ, ਉਹ ਮਾਨਤਾ ਕਰ।
61,000। ਲਓ ਜੀ, 61,000 ਭਰਾਵੋ ਮੁੱਲ ਆ, ਠੀਕ ਆ, ਤੇ ਵਿੱਚੋਂ ਛੋੜ ਛੱਪਾ ਮੌਕੇ ਤੇ ਮਾਨਤਾਨ ਉਹ ਜ਼ਰੂਰ ਹੋ ਜਾਊਗਾ।
ਸੰਧੂ ਸਾਹਿਬ, ਅੱਜ ਦਾ ਨਾ ਇਹ ਨਾ ਕੋਈ ਕਵੇ ਕਿ ਪਤਾ ਨਹੀਂ ਇਹ ਪਸ਼ੂ ਮਾੜਾ ਵਾ, ਮੈਂ ਪੈਸੇ ਵੱਧ ਲਾਉਣੇ ਸੀ, ਮੈਂ 70-80 ਲਾਉਣਾ ਸੀ, ਇਹ ਰੇਟ ਘੱਟ ਆ, ਸ਼ਾਇਦ ਮਾੜਾ ਹੋਊਗਾ।
ਹਾਂ ਹਾਂ
ਬਾਈ ਜੀ, ਮੰਗਣ ਨੂੰ ਭਾਵੇਂ ਇਹਨਾਂ ਦਾ ਜੋ ਮਰਜ਼ੀ ਕਰੀ ਜਾਈਏ, ਆਪਾਂ ਬਸ ਇੱਕ ਆਪਦਾ ਕੋਈ 2-2 ਹਜ਼ਾਰ ਮਾਨਤਾਨ ਰੱਖ ਕੇ ਫੇਰ ਹੀ ਪਸ਼ੂ ਜਿਹੜਾ ਸੇਲ ਕਰਾਂਗੇ।
ਹਾਂ। ਬਾਕੀ ਪਸ਼ੂ ਦੇ ਹਿਸਾਬ ਨਾਲ ਜਿਹੜਾ ਦੋਸਤੋ ਡਿਮਾਂਡ ਮੁੱਲ ਕੀਤਾ ਜਾਂਦਾ। ਬਾਕੀ ਪਸ਼ੂ ਇਹਨਾਂ ਹੱਕ ਵੀ ਰੱਖਦੇ ਆ ਵੀ ਇੰਨੇ ਇੰਨੇ ਮੁੱਲ ਵਾਲੇ ਪਸ਼ੂ ਵੀ ਆ, ਪਰ ਉਹਨਾਂ ਨੂੰ ਨਜਾਇਜ਼ ਡਿਮਾਂਡ ਕਰਕੇ ਮੰਗਿਆ ਜਾਵੇ ਉਹ ਕੰਮ ਗਲਤ ਆ। ਬਾਕੀ ਇੱਥੇ ਅੱਜ ਬਿਲਕੁਲ ਜਾਇਜ਼ ਜੈਨੂਅਨ ਮੰਗ ਕੀਤੀ ਆ ਤੇ ਛੋੜ ਚੱਪੇ ਹੋ ਹੋ ਕੇ ਪੂਰਾ ਜਿਹੜਾ ਦੋਸਤੋ ਸੈਟਿੰਗ ਰਹਿ ਜੂਗੀ, ਪਸੰਦ ਆਉਣਗੇ ਪਸ਼ੂ ਤੁਹਾਨੂੰ। ਆਹ ਮੱਝ ਦਾ ਕੀ ਹਿਸਾਬ ਕਿਤਾਬ ਆ ਜੀ?
ਇਹ ਸੰਧੂ ਸਾਹਿਬ ਹਰਿਆਣੇ ਤੋਂ ਮੱਝ ਆਈ ਆ।
ਅੱਛਾ ਜੀ, ਮੈਡਮ ਮੱਝ ਵੀ ਦੋ ਮੱਝਾਂ ਛੱਡੀ ਹੈ, ਫੁੱਲ ਵੱਡੇ ਕੱਦ ਬੁੱਤ ਵਾਲੀ ਦੋਸਤੋ ਅਗਲੀ ਮੱਝ ਆ।
ਬਿਲਕੁਲ ਜੀ, ਫੁੱਲ ਲੈ ਜਾਓ।
ਤੇ ਸੂਆ ਬਾਈ ਹਰਵੇਲ ਸੂਣਾ ਇਹਨੇ?
ਸੰਧੂ ਸਾਹਿਬ, ਤੀਜਾ ਸੂਆ, ਇਹਨੇ ਗਰੰਟੀਆਂ ਸੂਣਾ, ਪਹਿਲੇ ਸੂਏ ਆਪਾਂ ਹੀ ਲਿਆ ਕੇ ਦਿੱਤੀ।
ਅੱਛਾ ਜੀ, ਠੀਕ ਆ। ਤੀਜਾ ਸੂਆ ਦੋਸਤੋ ਬਿਲਕੁਲ ਗਰੰਟਡ ਜਿਹੜਾ ਤੀਜਾ ਸੂਆ ਸੂਊਗੀ। ਤੇ ਚੌੜੀ ਪਿੱਠ ਪੁੱਠੇ ਦੀ, ਕੋਈ 2.5 ਫੁੱਟ ਜਿਹੜਾ ਦੋਸਤੋ ਚੌੜਾ ਪੁੱਠਾ, ਪਤਲਾ ਚੰਮ, ਸਿੰਗਲ ਹੱਡੀ।
ਫੁੱਲ ਹਾਈਟ ਆ।
ਹਵਾਨਾ ਤੁਹਾਨੂੰ ਦਿਖਾਉਣੇ ਆ। ਬਹੁਤੇ ਵੀਰ ਕਹਿੰਦੇ ਵੀ ਯਾਰ ਵੀਰੇ ਤੁਸੀਂ ਸਿੰਗਲ ਹੱਡੀ ਦੁੱਧ ਪਸ਼ੂ ਨੇ ਦੇਣਾ ਹੁੰਦਾ, ਸਿੰਗਲ ਹੱਡੀ ਦੇਣੀ, ਉਹ ਤੁਹਾਨੂੰ ਹਵਾਨਾ ਦਿਖਾ ਦਿੰਦੇ, ਢਿੱਲ ਢੁੱਲ ਕਾਫੀ ਆ ਵੇਖੋ।
ਸੰਧੂ ਸਾਹਿਬ, ਇਹਨੇ ਪਹਿਲੇ ਸੂਏ 14 ਲੀਟਰ ਦੁੱਧ ਪਾਇਆ ਸੀ, ਦੂਜੇ ਸੂਏ ਵੀ 15 15.5 ਤੇ ਚੱਲੀ।
ਅੱਛਾ ਜੀ, ਹਾਂ
ਉਮੀਦ ਕਰਦੇ ਹਾਂ ਕਿ ਐਤਕੀ ਵਧੂਗੀ।
ਲਓ ਜੀ।
16 ਲੀਟਰ ਦੀ ਆਰਾਮ ਨਾਲ ਤੋਂ ਜਿਹੜੀ ਆਪਾਂ ਜਿਹੜੀ ਉਮੀਦ ਕਰ ਸਕਦੇ ਹਾਂ।
ਮੱਝ ਦੋਸਤੋ ਫੁੱਲ ਵੱਡੀ ਆ, ਠੀਕ ਆ, ਬਹੁਤ ਵੱਡੇ ਕੱਦ ਕਾਠ ਦੀ।
ਇੱਕ ਨਾਰਮਲ ਸੇਵਾ ਤੇ ਦੱਸ ਰਿਹਾ ਜਿਹੜਾ ਦੁੱਧ ਚੋਇਆ ਗਿਆ।
15-14 ਹੈ।
ਹਾਂ,
ਤੇ ਆਹ ਥਣ ਥੁਣ ਵੇਖੋ, ਆਹ ਕਰੋ ਚੈੱਕ ਜੀ,
ਬਹੁਤ ਸੋਹਣਾ ਥਣ ਲੱਗਾ, ਆਪਾਂ ਤਿੱਪ ਕੇ ਵੀ ਦਿਖਾ ਦਿੰਦੇ ਹਾਂ।
ਠੀਕ ਆ। ਥਣ ਥੁਣ ਪੂਰਾ ਕੁਆਲਿਟੀ ਵਾਲਾ, ਸਪੇਸ ਵਿੱਚ ਜਿੰਨੀ ਹੈਗੀ ਹੈ ਤੁਹਾਡੇ ਬਿਲਕੁਲ ਸਾਹਮਣੇ।
ਚਲੋ
ਤੇ ਲਓ ਜੀ, ਕਰੋ ਮੋੜੋ ਜੀ, ਠੀਕ ਹੈ। ਹਾਈਟ ਕੱਦ ਫੁੱਲ ਵੱਡੀ, ਤੇ ਦਿਨ ਹਜੇ ਲੈ ਜੂਗੀ ਕੋਈ ਹਫਤਾ।
ਨਹੀਂ ਸੰਧੂ ਸਾਹਿਬ, ਇਹਦਾ ਸਮਾਂ ਪੂਰਾ ਹੋਣ ਚ ਵੀ 13-14 ਦਿਨ ਬਾਕੀ ਆ।
ਅੱਛਾ ਜੀ, ਫਿਰ ਤਾਂ ਦਿਨ ਕਾਫੀ ਖੁੱਲੇ ਆ।
ਹਾਂ ਬਿਲਕੁਲ ਜੀ, ਇਹ ਤਾਂ ਬਹੁਤ ਜ਼ਿਆਦਾ ਬੰਦੀ, ਉਹ ਤਿੱਪ ਲਓ ਮੜੀ ਜੀ।
ਹਾਂ ਠੀਕ ਆ ਦੋਸਤੋ, ਬਾਕੀ ਇਸ ਘਰੋਂ ਪਹਿਲਾਂ ਵੀ ਪਸ਼ੂ ਕਾਫੀ ਆਪਾਂ ਦਿਖਾਇਆ, ਵੀਡੀਓ ਪਾਈਆਂ ਨੇ। ਪਸ਼ੂ ਸੂਏ ਦੀ ਚਵਾਈ ਜਿੰਨੀ ਵੀ ਹੋ ਸਕਦੀ ਜ਼ਰੂਰ ਤੁਹਾਨੂੰ ਕਰਕੇ ਦਿਖਾਈ ਦੀ ਆ, ਤੇ ਗੱਭਣ ਪਸ਼ੂ ਨੂੰ ਖਾਸ ਤੌਰ ਤੇ ਤਿੱਪ ਕੇ ਤਸੱਲੀ ਕਰਵਾਈ ਜਾਂਦੀ ਹੈ। ਸੋ ਕਿਸੇ ਤਰ੍ਹਾਂ ਦਾ ਕੋਈ ਡਾਊਟ ਨਾ ਰਹਿ ਜਾਏ ਕਿਸੇ ਦੇ ਮਨ ਦੇ ਵਿੱਚ ਫਿਲਹਾਲ, ਉਸ ਤੋਂ ਬਾਅਦ ਤੁਹਾਡੀ ਸਮਝ ਆ ਜੇ, ਠੀਕ ਆ।
ਚੱਲ ਕੋਈ ਨਹੀਂ, ਇੱਥੇ ਰੱਖ
ਆ ਲਓ ਜੀ,
ਆ ਜਾਓ ਜੀ।
ਲਓ ਜੀ, ਇਹ ਅਗਲੇ ਥਾਣਾ ਜੀ।
ਇਹ ਸੰਧੂ ਸਾਹਿਬ ਚੋਣ ਸੰਧੂ ਸਾਹਿਬ ਇਹ ਵੀ ਬਹੁਤ ਵਧੀਆ ਹੋ ਗਈ।
ਲਓ ਆ ਮਗਰਲੇ ਥਣ ਕਰੋ ਚੈੱਕ।
ਬਹੁਤ ਪੋਲੀ ਧਾਰ ਆ ਸੰਧੂ ਸਾਹਿਬ, ਬੋਲਾ ਭੰਨਣ ਲੱਗ ਗਈ ਮੱਝ 10 ਦਿਨ ਦੇ ਅੰਦਰ, 10 ਦਿਨਾਂ ਤੱਕ ਸੂ ਪਊ।
ਹਾਂ, ਠੀਕ ਹੈ, 10 ਦਿਨਾਂ ਤੱਕ।
ਹਾਂ,
ਲਓ ਜੀ, ਲਿਆਓ ਭਰਾ।
ਇਹ ਹਰਿਆਣੇ ਤੋਂ ਪਹਿਲੇ ਸੂਏ ਸੰਧੂ ਸਾਹਿਬ ਝੋਟੀ ਆਪਾਂ ਖਰੀਦ ਕੇ ਦਿੱਤੀ,
ਠੀਕ ਹੈ।
ਤਾਂ ਤੀਜੇ ਸੂਏ ਐਤਕੀ ਸੂਣਾ ਇਹਨੇ।
ਬਰੀਡ ਨਸਲ ਜਿਹੜੀ ਹੈ ਦੋਸਤੋ ਪਿਛੋਕੜ ਜੰਪਲ ਹਰਿਆਣੇ ਤੋਂ ਆ, ਤਾਂ ਕਰਕੇ ਕੱਦ ਕਾਠ ਥੋੜਾ ਜਿਹਾ ਆਈਡੀਆ ਤੋਂ ਬਾਹਰ ਆ ਤਕਰੀਬਨ। ਠੀਕ ਹੈ ਜੀ, ਆ ਵੇਖੋ। ਠੀਕ ਹੈ ਭਰਾ ਹਰਵੇਲ, ਕਿੰਨਾ ਮੁੱਲ ਲੈਂਦਾ ਮੱਝ ਦਾ ਕੀ ਆ?
ਸੰਧੂ ਸਾਹਿਬ, ਮੁੱਲ ਇਹਦਾ ਆਪਾਂ ਫੋਨ ਤੇ ਹੀ ਕਰਾਂਗੇ।
ਹਾਂਜੀ।
ਬਾਕੀ ਇਹ ਹੈ ਕਿ ਕਈ ਵਾਰ ਪਸ਼ੂ ਗੱਭਣ ਕਿਸੇ ਦੇ ਪਸੰਦ ਆਉਂਦਾ, ਨਹੀਂ ਆਉਂਦਾ, ਤਾਂ ਸੂਈ ਦਾ ਜਿਹੜਾ ਰੇਟ ਆ ਉਹ ਆਪਾਂ ਨੂੰ ਪਤਾ ਜੋ ਹੈਗਾ ਇਹਦਾ, ਤੇ ਆਪਾਂ ਫੋਨ ਤੇ ਹੀ ਕਰਾਂਗੇ।
ਆਹਾ,
ਜਿਸ ਤਰ੍ਹਾਂ ਦਾ ਵੀ ਮਤਲਬ ਹੋਊਗਾ, ਆਪਾਂ ਭੈਣ ਭਰਾ ਨਾਲ ਕੰਟੈਕਟ 'ਚ ਰਵਾਂਗੇ।
ਠੀਕ ਹੈ ਭਰਾ, ਠੀਕ ਹੈ।